ਐਮਐਲਏ ਨੇ, ਮਿਨਿਸਟਰ ਨੇ, ਸਾਰੇ ਚੇਅਰਮੈਨ ਸਾਹਿਬਾਨ ਨੇ, ਸਾਰਿਆਂ ਨੇ ਦਿਨ ਰਾਤ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ। ਇਹ ਰਿਜ਼ਲਟ ਆਇਆ ਹੈ ਕੇਵਲ ਤਾਂ ਕੇਵਲ ਮਾਨ ਸਾਹਿਬ ਦੇ ਅੱਛੇ ਕੀਤੇ ਹੋਏ ਕੰਮ ਔਰ ਜਨਤਾ ਨੇ ਉਹਨੂੰ ਐਕਸੈਪਟ ਕੀਤਾ ਹੈ। ਨਾਲ ਸਾਰੇ ਵਲੰਟੀਅਰ ਨੇ ਜੋ ਹੈ ਮਿਹਨਤ ਕਰਕੇ ਇਹ ਅੱਜ ਦਾ ਰਿਜ਼ਲਟ ਆਇਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਵੱਡੀ ਮਾਤਰਾ ਦੇ ਵਿੱਚ ਕਿਹੜੀ ਲੀਡ ਮਿਲੀ ਹੈ?
ਸੈਂਤੀ ਹਜ਼ਾਰ ਤੋਂ ਬਾਕੀ ਉਮੀਦਵਾਰ ਸਾਰੇ ਜੋੜ ਕੇ ਵੀ ਤੁਹਾਡੇ ਬਰਾਬਰ ਨਹੀਂ ਪਹੁੰਚ ਰਹੇ।
ਸੈਂਤੀ ਹਜ਼ਾਰ ਤੋਂ ਆਪਸ ਲੀਡ ਕਿਹੜੀ ਵੈਸਟ ਹਲਕੇ ਦੇ ਵਿੱਚ
ਇਹ ਸਾਰਾ ਮਿਹਰਬਾਨੀ ਮਾਨ ਸਾਹਿਬ ਦੀ ਹੈ। ਇਹ ਉਹਨਾਂ ਦਾ ਕਰਿਸ਼ਮਾ ਹੈਗਾ। ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ, ਜਨਤਾ ਉਹਨਾਂ ਨੂੰ ਪਿਆਰ ਕਰਦੀ ਹੈ, ਸਤਿਕਾਰ ਕਰਦੀ ਹੈ। ਇਹ ਜੋ ਵੋਟ ਪਈ ਹੈਗੀ ਹੈ, ਪੰਜਾਬ ਸਰਕਾਰ ਦੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪਈ ਹੈ।
ਸੱਤ ਸਾਲ ਬਾਅਦ ਭਗਤ ਪਰਿਵਾਰ ਦੀ ਇੱਕ ਵਾਰ ਫੇਰ ਤੋਂ ਵਾਪਸੀ ਹੋਣ ਜਾ ਰਹੀ ਹੈ ਕੁਰਸੀ ਦੇ ਵਿੱਚ।
ਨਹੀਂ, ਇਹ ਪਰਿਵਾਰ ਨਹੀਂ ਜੋ ਹੈਗਾ, ਅਸੀਂ ਕਾਰਜਕਰਤਾ ਹੈਗੇ ਹਾਂ, ਸੇਵਕ ਹੈਗੇ ਹਾਂ, ਅਸੀਂ ਸੇਵਾਦਾਰ ਹੈਗੇ ਹਾਂ। ਇਸ ਕਰਕੇ ਕੋਈ ਭਗਤ ਪਰਿਵਾਰ ਦੀ ਗੱਲ ਨਹੀਂ, ਅਸੀਂ ਸੇਵਾਦਾਰ ਕੰਮ ਕਰ ਰਹੇ ਹਾਂ।
ਕਿਹੜੇ ਕਿਹੜੇ
ਕਿਹੜੇ ਕਿਹੜੇ ਕੰਮਾਂ ਦੇ ਤੁਹਾਡੇ ਮੇਨ ਮੁੱਦੇ ਰਹਿਣਗੇ ਜਿਹੜੇ ਸਭ ਤੋਂ ਪਹਿਲ ਦੇ?
ਮੈਂ ਪਹਿਲੇ ਵੀ ਕਿਹਾ ਹੈਗਾ ਕਿ ਉਹ ਜਨਤਾ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ ਔਰ ਨਸ਼ੇ ਦਾ ਜੋ ਬਹੁਤ ਜ਼ਿਆਦਾ ਵੈਸਟ ਵਿੱਚ ਬਿਮਾਰੀ ਹੈ, ਉਹਨੂੰ ਹੱਲ ਕੀਤਾ ਜਾਵੇਗਾ। ਠੀਕ ਹੈ।
ਜਿਹੜੇ ਲੋਕ ਕਰ ਰਹੇ ਸੀਗੇ, ਉਹਨਾਂ ਦੇ ਕੀ ਕੀਤਾ ਜਾਏਗਾ?
ਕੀ ਐਕਸ਼ਨ ਕੀਤਾ ਜਾਏਗਾ?
ਹੈਂ?
ਜਿਹੜੇ ਲੋਕ ਨਸ਼ੇ ਫੈਲਾ ਰਹੇ ਸੀ, ਉਹਨਾਂ ਬਾਰੇ ਕੀ ਕਰੋਗੇ?
ਉਹਨਾਂ ਤੇ ਕੀ ਐਕਸ਼ਨ ਤੁਹਾਡੇ
ਉਹਨਾਂ ਦਾ ਸਰਕਾਰ ਪੂਰਾ ਇੰਤਜ਼ਾਮ ਕਰੇਗੀ। ਐਮਐਲਏ ਨੇ, ਮਿਨਿਸਟਰ ਨੇ, ਸਾਰੇ ਚੇਅਰਮੈਨ ਸਾਹਿਬਾਨ ਨੇ, ਸਾਰਿਆਂ ਨੇ ਦਿਨ ਰਾਤ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ। ਇਹ ਰਿਜ਼ਲਟ ਆਇਆ ਹੈ ਕੇਵਲ ਤਾਂ ਕੇਵਲ ਮਾਨ ਸਾਹਿਬ ਦੇ ਅੱਛੇ ਕੀਤੇ ਹੋਏ ਕੰਮ ਔਰ ਜਨਤਾ ਨੇ ਉਹਨੂੰ ਐਕਸੈਪਟ ਕੀਤਾ ਹੈ। ਨਾਲ ਸਾਰੇ ਵਲੰਟੀਅਰ ਨੇ ਜੋ ਹੈ ਮਿਹਨਤ ਕਰਕੇ ਇਹ ਅੱਜ ਦਾ ਰਿਜ਼ਲਟ ਆਇਆ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਵੱਡੀ ਮਾਤਰਾ ਦੇ ਵਿੱਚ ਕਿਹੜੀ ਲੀਡ ਮਿਲੀ ਹੈ?
ਸੈਂਤੀ ਹਜ਼ਾਰ ਤੋਂ ਬਾਕੀ ਉਮੀਦਵਾਰ ਸਾਰੇ ਜੋੜ ਕੇ ਵੀ ਤੁਹਾਡੇ ਬਰਾਬਰ ਨਹੀਂ ਪਹੁੰਚ ਰਹੇ।
ਸੈਂਤੀ ਹਜ਼ਾਰ ਤੋਂ ਆਪਸ ਲੀਡ ਕਿਹੜੀ ਵੈਸਟ ਹਲਕੇ ਦੇ ਵਿੱਚ
ਇਹ ਸਾਰਾ ਮਿਹਰਬਾਨੀ ਮਾਨ ਸਾਹਿਬ ਦੀ ਹੈ। ਇਹ ਉਹਨਾਂ ਦਾ ਕਰਿਸ਼ਮਾ ਹੈਗਾ। ਲੋਕੀ ਉਹਨਾਂ ਨੂੰ ਪਿਆਰ ਕਰਦੇ ਨੇ, ਜਨਤਾ ਉਹਨਾਂ ਨੂੰ ਪਿਆਰ ਕਰਦੀ ਹੈ, ਸਤਿਕਾਰ ਕਰਦੀ ਹੈ। ਇਹ ਜੋ ਵੋਟ ਪਈ ਹੈਗੀ ਹੈ, ਪੰਜਾਬ ਸਰਕਾਰ ਦੇ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਪਈ ਹੈ।
ਸੱਤ ਸਾਲ ਬਾਅਦ ਭਗਤ ਪਰਿਵਾਰ ਦੀ ਇੱਕ ਵਾਰ ਫੇਰ ਤੋਂ ਵਾਪਸੀ ਹੋਣ ਜਾ ਰਹੀ ਹੈ ਕੁਰਸੀ ਦੇ ਵਿੱਚ।
ਨਹੀਂ, ਇਹ ਪਰਿਵਾਰ ਨਹੀਂ ਜੋ ਹੈਗਾ, ਅਸੀਂ ਕਾਰਜਕਰਤਾ ਹੈਗੇ ਹਾਂ, ਸੇਵਕ ਹੈਗੇ ਹਾਂ, ਅਸੀਂ ਸੇਵਾਦਾਰ ਹੈਗੇ ਹਾਂ। ਇਸ ਕਰਕੇ ਕੋਈ ਭਗਤ ਪਰਿਵਾਰ ਦੀ ਗੱਲ ਨਹੀਂ, ਅਸੀਂ ਸੇਵਾਦਾਰ ਕੰਮ ਕਰ ਰਹੇ ਹਾਂ।
ਕਿਹੜੇ ਕਿਹੜੇ
ਕਿਹੜੇ ਕਿਹੜੇ ਕੰਮਾਂ ਦੇ ਤੁਹਾਡੇ ਮੇਨ ਮੁੱਦੇ ਰਹਿਣਗੇ ਜਿਹੜੇ ਸਭ ਤੋਂ ਪਹਿਲ ਦੇ?
ਮੈਂ ਪਹਿਲੇ ਵੀ ਕਿਹਾ ਹੈਗਾ ਕਿ ਉਹ ਜਨਤਾ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ ਔਰ ਨਸ਼ੇ ਦਾ ਜੋ ਬਹੁਤ ਜ਼ਿਆਦਾ ਵੈਸਟ ਵਿੱਚ ਬਿਮਾਰੀ ਹੈ, ਉਹਨੂੰ ਹੱਲ ਕੀਤਾ ਜਾਵੇਗਾ। ਠੀਕ ਹੈ।
ਜਿਹੜੇ ਲੋਕ ਕਰ ਰਹੇ ਸੀਗੇ, ਉਹਨਾਂ ਦੇ ਕੀ ਕੀਤਾ ਜਾਏਗਾ?
ਕੀ ਐਕਸ਼ਨ ਕੀਤਾ ਜਾਏਗਾ?
ਹੈਂ?
ਜਿਹੜੇ ਲੋਕ ਨਸ਼ੇ ਫੈਲਾ ਰਹੇ ਸੀ, ਉਹਨਾਂ ਬਾਰੇ ਕੀ ਕਰੋਗੇ?
ਉਹਨਾਂ ਤੇ ਕੀ ਐਕਸ਼ਨ ਤੁਹਾਡੇ
ਉਹਨਾਂ ਦਾ ਸਰਕਾਰ ਪੂਰਾ ਇੰਤਜ਼ਾਮ ਕਰੇਗੀ। ਐਮਐਲਏ ਨੇ, ਮਿਨਿਸਟਰ ਨੇ, ਸਾਰੇ ਚੇਅਰਮੈਨ ਸਾਹਿਬਾਨ ਨੇ, ਸਾਰਿਆਂ ਨੇ ਦਿਨ ਰਾਤ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਪਾਰਟੀ ਵਾਸਤੇ ਦਿਨ ਰਾਤ ਮਿਹਨਤ ਕੀਤੀ ਹੈ। ਇਹ ਰਿਜ਼ਲਟ ਆਇਆ ਹੈ ਕੇਵਲ ਤਾਂ ਕੇਵਲ ਮਾਨ ਸਾਹਿਬ ਦੇ ਅੱਛੇ ਕੀਤੇ ਹੋਏ ਕੰਮ ਔਰ ਜਨਤਾ ਨੇ ਉਹਨੂੰ ਐਕਸੈਪਟ।